ਮੇਰੇ ਫਾਰਮ ਹਾਊਸ ਤੇ ਆਏ ਮੈਂ ਤੁਹਾਨੂੰ ਉਥੇ ਨਹੀਂ ਮਿਲ ਸਕਿਆ ਮੈਂ ਤੁਹਾਡੀ ਪ੍ਰੌਣਚਾਰੀ ਇਨਿੰਗ ਕਰ ਸਕਿਆ ਚਾਹ ਪਾਣੀ ਨਹੀਂ ਪੁੱਛ ਸਕਿਆ ਸਭ ਤੋਂ ਪਹਿਲਾਂ ਮੈਂ ਇਸ ਗੱਲ ਲਈ ਦੋਨੋਂ ਹੱਥ ਜੋੜ ਕੇ ਤੁਹਾਡੇ ਕੋਲੋਂ ਖਿਮਾ ਮੰਗਦਾ ਦੁਨੀਆ ਦੇ ਅੰਦਰ ਘਰ ਕਿਹੜਾ ਟੱਬਰ ਤੇ ਕਿਹੜੇ ਭਰਾ ਜਿਹੜੇ ਅਲੱਗ ਨਹੀਂ ਹੋਏ ਮੈਨੂੰ ਦੱਸ ਦਿਓ ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ ਹੁੰਦੇ ਆਇਆ ਤੇ ਹੁੰਦੇ ਰਹਿਣੇ ਜਦੋਂ ਦੀ ਯੂਨੀਵਰਸ ਕਾਇਨਾਤ ਹੋਂਦ ਤੇ ਆਈ ਕੀ ਹੋਗਾ ਜੇ ਬੈਂਸ ਅਲੱਗ ਹੋਇਆ ਉਹ ਬੈਸ ਬੇਈਮਾਨ ਨਹੀਂ ਹੈਗਾ ਬੈਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚਾਹੁੰਦਾ ਤੇ ਕੁੱਪਾਂ ਦੇ ਕੋਪਰ ਪਈਏ ਦੇ ਭਰ ਸਕਦਾ ਸੀ ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਝੱਲਿਆ ਤਸ਼ੱਦਦ ਝੱਲਿਆ 13 ਜ਼ਿਲਾਂ ਕੱਟੀਆਂ ਬੈਸ ਨੇ ਬਦੌਲਤ ਇਹ ਬੇਈਮਾਨਾ ਤੰਤਰ ਦੇ ਰਾਹ ਦੇ ਵਿੱਚ ਰੋੜੇ ਠਾਉਂਦਾ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਲੀਨਤਾ ਦੇ ਨਾਲ ਸਮਾਪਤ ਹੁੰਦਾ ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ ਕਹਿੰਦੇ ਨੇ ਕਿ ਵਪਾਰੀ ਦੀ ਜ਼ੁਬਾਨ ਦੇ ਵਿੱਚ ਉਹ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਆਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਤੇ ਜਦੋਂ ਲਿਖਤ ਹੋ ਜਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ 1996 ਦੇ ਵਿੱਚ ਬੈਂਸ ਲਾਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ